ਕਿਸੇ ਵੀ ਪਦਾਰਥ ਨਾਲ ਤੁਹਾਡਾ ਢਿੱਡ ਭਰ ਸਕਦਾ।
ਹਾਂਜੀ ਹਾਂ।
ਤੁਸੀਂ ਆਪਣੇ ਮਨਪਸੰਦ ਦਾ ਕਿਉਂ ਖਾਂਦੇ ਹੋ ਫਿਰ? ਤੁਹਾਡੇ ਕੋਲੇ ਆਪਸ਼ਨ ਹੈ ਵੀ ਤੁਸੀਂ ਉਸ ਚੀਜ਼ ਨੂੰ ਕਰ ਸਕਦੇ ਹੋ ਕਿ ਨਹੀਂ ਕਰਨਾ। ਕੱਪ ਨੇ ਆਪਣਾ ਕੰਮ ਕਰਨਾ, ਡਿਪੈਂਡ ਤਾਂ ਮੇਰੇ ਕਰਮ ਤੇ ਕਰਦਾ ਹੈ ਮੈਂ ਕੀ ਕਰਮ ਕਰ ਰਿਹਾ। ਇਹ ਜਿਹੜੀ ਸਾਨੂੰ ਮਨੁੱਖਾ ਜੂਨੀ ਮਿਲੀ ਹੈ, ਇਹਦੇ ਵਿੱਚ ਸਾਨੂੰ ਪਰਮੇਸ਼ਰ ਨੇ ਅਧਿਕਾਰ ਦਿੱਤਾ ਕਰਮ ਕਰਨ ਦਾ।
ਹੂੰ।
ਤੇ ਸਾਰਿਆਂ ਨੂੰ ਪਤਾ ਹੁੰਦਾ ਜਦੋਂ ਅਸੀਂ ਕੋਈ ਚੰਗਾ ਕੰਮ ਕਰ ਰਹੇ ਹਾਂ ਉਦੋਂ ਵੀ, ਜਦੋਂ ਸਾਨੂੰ ਕੋਈ ਮਾੜਾ ਕੰਮ ਕਰ ਰਹੇ ਹਾਂ ਉਦੋਂ ਵੀ ਸਾਨੂੰ ਪਤਾ ਹੁੰਦਾ। ਕਰਮ ਦੀ ਜਿਹੜੀ ਗਤੀ ਹੈ ਇਹ ਸਾਡਾ ਇਹ ਨਿਰਧਾਰਤ ਕਰਦੀ ਹੈ ਵੀ ਅਗਲੀ ਜੂਨ ਇਸ ਨੂੰ ਕੀ ਮਿਲੇਗੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਭੁੱਖ ਲੱਗਦੀ ਹੈ ਹਨਾ, ਤੁਸੀਂ ਆਪਣੀ ਮਨਪਸੰਦ ਦਾ ਕਿਉਂ ਖਾਂਦੇ ਹੋ? ਜਦੋਂ ਤੁਹਾਨੂੰ ਭੁੱਖ ਲੱਗੀ, ਕਿਸੇ ਵੀ ਪਦਾਰਥ ਨਾਲ ਤੁਹਾਡਾ ਢਿੱਡ ਭਰ ਸਕਦਾ।
ਬਿਲਕੁਲ ਜੀ, ਹਾਂਜੀ ਹਾਂ।
ਤੁਸੀਂ ਆਪਣੇ ਮਨਪਸੰਦ ਦਾ ਕਿਉਂ ਖਾਂਦੇ ਹੋ ਫਿਰ?
ਹੂੰ।
ਕਿਉਂ ਖਾਂਦੇ ਹੋ?
ਹਾਂ ਠੀਕ ਹੈ,
ਕਿਉਂਕਿ ਤੁਹਾਡੇ ਕੋਲੇ ਆਪਸ਼ਨ ਹੈ ਜੀ,
ਹੈਗੀ ਹੈ ਜੀ।
ਤੁਹਾਡੇ ਕੋਲੇ ਆਪਸ਼ਨ ਹੈ ਵੀ ਤੁਸੀਂ ਉਸ ਚੀਜ਼ ਨੂੰ ਕਰ ਸਕਦੇ ਹੋ ਕਿ ਨਹੀਂ ਕਰਨਾ।
ਹੂੰ।
ਹੁਣ ਮੇਰੇ ਸਾਹਮਣੇ ਆ ਕੱਪ ਪਿਆ, ਇਹਦੇ ਵਿੱਚ ਮੈਂ ਜ਼ਹਿਰ ਪਾ ਕੇ ਪੀ ਲਾਂ ਇਹਦੇ ਵਿੱਚ ਮੈਂ ਪਾਣੀ ਪਾ ਕੇ ਪੀ ਲਾਂ ਇਹਦੇ ਵਿੱਚ ਮੈਂ ਦੁੱਧ ਪਾ ਕੇ ਪੀ ਲਾਂ, ਸ਼ਰਬਤ ਪਾ ਕੇ ਪੀ ਲਾਂ, ਤੇ ਇਹਦੇ ਵਿੱਚ ਮੈਂ ਸ਼ਰਾਬ ਪਾ ਕੇ ਪੀ ਲਾਂ।
ਹੂੰ। ਜੀ, ਜੀ, ਹੂੰ। ਹੂੰ। ਬਿਲਕੁਲ
ਹੈ ਜੀ। ਕੱਪ ਨੇ ਆਪਣਾ ਕੰਮ ਕਰਨਾ,
ਹੂੰ।
ਡਿਪੈਂਡ ਤਾਂ ਮੇਰੇ ਕਰਮ ਤੇ ਕਰਦਾ ਹੈ ਮੈਂ ਕੀ ਕਰਮ ਕਰ ਰਿਹਾ। ਜਦੋਂ ਤੱਕ ਇਹਦੇ ਵਿੱਚ ਪਈ ਹੋਈ ਚੀਜ਼ ਮੇਰੇ ਮੂੰਹ ਦੇ ਵਿੱਚ ਹੈ, ਉਦੋਂ ਤੱਕ ਮੇਰੇ ਕੋਲੇ ਅਧਿਕਾਰ ਹੈ ਵੀ ਉਹਨੂੰ ਮੈਂ ਲੰਘਾ ਦਾਂ ਕਿ ਗੇਰ ਦਾਂ ਬਾਹਰ।
ਹਾਂਜੀ, ਬਿਲਕੁਲ।
ਪਰ ਜਦੋਂ ਉਹ ਇਸ ਗਲੇ ਤੋਂ ਥੱਲੇ ਨਿਕਲ ਗਈ, ਫਿਰ ਮੇਰੇ ਵੱਸ ਦੀ ਗੱਲ ਨਹੀਂ ਰਹੀ, ਫਿਰ ਡਾਕਟਰਾਂ ਕੋਲੇ ਵੀ ਜਾਣਾ ਪੈ ਜਾਂਦਾ।
ਹੂੰ। ਹਾਂ, ਠੀਕ ਕਹਿ ਰਹੇ।
ਗੱਲ ਸਮਝ ਰਹੇ ਹੋ ਤੁਸੀਂ?
ਬਿਲਕੁਲ। ਮੈਂ
ਅਧਿਕਾਰ ਤੁਹਾਡੇ ਕੋਲੇ ਹੈਗਾ ਕਰਮ ਕਰਨ ਦਾ।
ਹੂੰ।
ਇਹ ਜਿਹੜੀ ਸਾਨੂੰ ਮਨੁੱਖਾ ਜੂਨੀ ਮਿਲੀ ਹੈ, ਇਹਦੇ ਵਿੱਚ ਸਾਨੂੰ ਪਰਮੇਸ਼ਰ ਨੇ ਅਧਿਕਾਰ ਦਿੱਤਾ ਕਰਮ ਕਰਨ ਦਾ।
ਹੂੰ।
ਤੇ ਸਾਰਿਆਂ ਨੂੰ ਪਤਾ ਹੁੰਦਾ ਜਦੋਂ ਅਸੀਂ ਕੋਈ ਚੰਗਾ ਕੰਮ ਕਰ ਰਹੇ ਹਾਂ ਉਦੋਂ ਵੀ, ਜਦੋਂ ਸਾਨੂੰ ਕੋਈ ਮਾੜਾ ਕੰਮ ਕਰ ਰਹੇ ਹਾਂ ਉਦੋਂ ਵੀ ਸਾਨੂੰ ਪਤਾ ਹੁੰਦਾ।
ਹੂੰ।
ਇਹ ਕਰਮ ਦੀ ਜਿਹੜੀ ਗਤੀ ਹੈ ਇਹ ਸਾਡਾ ਇਹ ਨਿਰਧਾਰਤ ਕਰਦੀ ਹੈ ਵੀ ਅਗਲੀ ਜੂਨ ਇਸ ਨੂੰ ਕੀ ਮਿਲੇਗੀ। ਜਿੰਨੇ ਸੰਤ, ਤੁਸੀਂ ਸੰਤ ਮਹਾਂਪੁਰਸ਼ਾਂ ਦੀ ਗੱਲ ਕੀਤੀ, ਅਵਤਾਰਾਂ ਦੀ ਗੱਲ ਕੀਤੀ ਵੀ ਉਹ ਇਹ ਮੈਸੇਜ ਦੇ ਕੇ ਗਏ ਹੈ ਵੀ ਆਪਾਂ ਇੱਥੋਂ ਚਲੇ ਜਾਣਾ।
ਹੂੰ।
ਘਰ ਘਰ ਦੇ ਵਿੱਚ ਮੌਤ ਹੋਈ ਹੈ, ਕਿਸੇ ਦਾ ਦਾਦਾ, ਕਿਸੇ ਦੀ ਮਾਂ, ਕਿਸੇ ਦਾ ਕੁਛ, ਕਿਸੇ ਦੇ ਭੈਣ ਭਰਾ, ਕਿਸੇ ਦੇ ਕੋਈ, ਸਾਰੇ ਚਲੇ ਜਾਂਦੇ ਹੈ।
ਹੂੰ।
ਉਸ ਟਾਈਮ ਸਾਨੂੰ ਬੜਾ ਵਿਰਾਗ ਪੈਦਾ ਹੋਇਆ ਹੁੰਦਾ ਵੀ ਮੈਂ ਵੀ ਚਲੇ ਜਾਣਾ, ਪਰ ਕੁਝ ਸਮੇਂ ਬਾਅਦ ਅਸੀਂ ਫਿਰ ਉਸੇ ਰੂਟੀਨ 'ਚ ਆ ਜਾਂਦੇ ਹਾਂ।
ਹੂੰ।
ਇਹਨੂੰ ਕਹਿੰਦੇ ਆ ਮਾਇਆ ਦਾ ਛਲ।